ਕਰੀਏ ਸ਼ੁਰੂ? ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਰਾਧੇ ਰਾਧੇ, ਹਰੇ ਕ੍ਰਿਸ਼ਨਾ, ਜੈ ਜਨਿੰਦਰ, ਗੁੱਡ ਆਫਟਰਨੂਨ। ਅੱਜ ਦੀ ਇਸ ਪੱਤਰਕਾਰ ਮਿਲਣੀ 'ਚ ਸਵਾਗਤ ਹੈ, ਜੀ ਆਇਆਂ ਨੂੰ। ਹੜ੍ਹ ਦਾ ਮੌਸਮ ਹੈ, ਮੌਸਮ ਬਾਰਿਸ਼ ਦਾ ਹੈ, ਉਹਦੇ ਕਰਕੇ ਹੜ੍ਹ ਆਏ ਹੋਏ ਨੇ ਔਰ ਪੰਜਾਬ ਦੇ ਅੰਦਰ ਲਗਭਗ ਅੱਧੇ ਲਗਭਗ ਅੱਧੇ ਦੇ ਕਰੀਬ ਜਿਹੜਾ ਪੰਜਾਬ ਹੈ ਉਹ ਹੜ੍ਹ ਦੀ ਮਾਰ ਹੇਠ ਆਇਆ ਹੋਇਆ ਹੈ। ਅ, ਪੰਜਾਬ ਦੇ ਅੰਦਰ ਜਦ ਤੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ ਤਦ ਤੋਂ ਕੋਈ ਨਾ ਕੋਈ ਵਿਪਦਾ ਜਿਹੜੀ ਹੈ ਚਲੀ ਆ ਰਹੀ ਹੈ, ਚਾਹੇ ਉਹ ਪ੍ਰਾ- ਪ੍ਰਾਕ੍ਰਿਤਿਕ ਹੋਏ ਔਰ ਚਾਹੇ ਉਹ ਗੈਂਗਸਟਰਸ ਦੇ ਰੂਪ 'ਚ ਹੋਏ। ਅੱਜ ਅਸੀਂ ਇੱਕ ਵੱਖਰੇ ਮੁੱਦੇ ਦੇ ਉੱਪਰ ਜਿਹੜੀ ਹੈ ਪੱਤਰਕਾਰ ਮਿਲਣੀ ਸੱਦੀ ਹੈ ਔਰ ਪੱਤਰਕਾਰ ਮਿਲਣੀ ਵਿਸ਼ੇਸ਼ ਤੌਰ ਤੇ ਐਡਰੈਸ ਕਰਨ ਲਈ ਆਏ ਨੇ ਸਰਦਾਰ ਕੇਵਲ ਸਿੰਘ ਢਿੱਲੋਂ ਜੀ, ਸਾਬਕਾ ਵਿਧਾਇਕ ਨੇ, ਪੰਜਾਬ ਭਾਜਪਾ ਦੇ ਕੋਰ ਕਮੇਟੀ ਦੇ ਮੈਂਬਰ ਨੇ ਤੇ ਅੱਜ ਵਿਸ਼ੇਸ਼ ਤੌਰ ਤੇ ਨਾਲ ਆਪਣਾ ਗੱਲ ਸ਼ੇਅਰ ਕਰਨਗੇ। ਨਾਲ ਸਰਦਾਰ ਵਿਕਰਮ ਸਿੰਘ ਚੀਮਾ ਜੀ, ਆਪ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਮੀਤ ਪ੍ਰਧਾਨ ਨੇ, ਪਹਿਲੇ ਅ, ਜਨਰਲ ਸਕੱਤਰ ਵੀ ਰਹੇ ਸੂ ਸੂਬੇ ਦੇ, ਉਸ ਤੋਂ ਪਹਿਲੇ ਕਿਸਾਨ ਮੋਰਚੇ ਦੇ ਸੂਬਾ ਪ੍ਰਧਾਨ ਵੀ ਰਹੇ, ਫਤਿਹਗੜ੍ਹ ਦੇ ਆਸ ਪਾਸ ਰਹਿਣ ਵਾਲੇ ਨੇ, ਕਾਫੀ ਐਕਟਿਵ ਨੇ। ਸਰਦਾਰ ਐਸ ਐਸ ਚੰਨੀ ਜੀ ਤੁਹਾਡੇ ਆਪਣੇ ਚਰਪਰਿਚਿਤ ਚਿਹਰਾ ਨੇ ਔਰ ਜਿਹੜੇ ਪਿਛਲੇ ਵੀਹ ਸਾਲ ਤੋਂ ਬੀਜੇਪੀ ਜਾਂ ਸਰਕਾਰ ਕਵਰ ਕਰ ਰਹੇ ਨੇ, ਸਾਰੇ ਜਾਣਦੇ ਨੇ, ਰਿਟਾਇਰਡ ਆਈਏਐਸ ਅਫਸਰ ਨੇ, ਰਿਟਾਇਰਡ ਚੀਫ ਇਨਫੋਰਮੇਸ਼ਨ ਕਮਿਸ਼ਨਰ ਨੇ ਔਰ ਇਸ ਵਕਤ ਸਾਡੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਸੂਬਾ ਬੁਲਾਰੇ ਨੇ। ਤੇ ਮੈਂ ਹੁਣ ਬੇਨਤੀ ਕਰਾਂਗਾ ਕੇਵਲ ਸਿੰਘ ਢਿੱਲੋਂ ਜੀ ਨੂੰ ਕਿ ਜਿਹੜਾ ਹੈ ਬਿਨਾਂ ਦੇਰੀ ਹੁਣ ਪੱਤਰਕਾਰ ਮਿਲਣੀ ਦੀ ਤੇ ਆਪਣੀ ਗੱਲ ਸ਼ੇਅਰ ਕਰਨ।
ਸਭ ਤੋਂ ਪਹਿਲਾਂ ਸਾਰੇ ਹੀ ਪੱਤਰਕਾਰ ਭਰਾਵਾਂ ਦਾ ਆਉਣ ਦਾ ਇੱਥੇ ਬਹੁਤ ਬਹੁਤ ਧੰਨਵਾਦ। ਕੱਲ੍ਹ ਇੱਕ ਬਹੁਤ ਅਹਿਮ ਤੇ ਮਹੱਤਵਪੂਰਨ ਫੈਸਲਾ ਹਰਿਆਣੇ ਦੀ ਵਿਧਾਨ ਸਭਾ 'ਚ ਲਿਆ ਗਿਆ, ਜਿਹਦੇ ਵਿੱਚ ਹਰਿਆਣੇ ਦੇ ਮਾਨਯੋਗ ਮੁੱਖ ਮੰਤਰੀ ਸ਼੍ਰੀ ਨਾਇਬ ਸਿੰਘ ਸੈਣੀ ਜੀ ਨੇ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਦੰਗਿਆਂ ਦੌਰਾਨ ਜਾਨ ਗਵਾਉਣ ਵਾਲੇ ਸਿੱਖਾਂ ਪਰਿਵਾਰਾਂ ਦੇ ਇੱਕ ਸੌ ਇੱਕੀ ਪਰਿਵਾਰਾਂ ਨੂੰ ਉਹਨਾਂ ਦੀ ਪਰਿਵਾਰ ਦੀ ਸਹਿਮਤੀ ਦੇ ਨਾਲ ਉਹਨਾਂ ਦੇ ਇੱਕ ਇੱਕ ਪਰਿਵਾਰ ਦੇ ਮੈਂਬਰ ਨੂੰ ਇੱਕ ਸੌ ਇੱਕੀ ਮੈਂਬਰ ਨੂੰ ਨੌਕਰੀ ਦੇਣ ਦਾ ਐਲਾਨ ਕੀਤਾ, ਜਿਹਦਾ ਕਿ ਭਾਰਤੀ ਜਨਤਾ ਪਾਰਟੀ ਬਹੁਤ ਬਹੁਤ ਇਹਦਾ ਸਵਾਗਤ ਕਰਦੀ ਆ। ਮੈਂ ਇਹ ਕਹਿਣਾ ਚਾਹੁੰਦਾ ਕਿ ਜਿਵੇਂ ਤੁਹਾਨੂੰ ਪਤਾ ਕਿ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਸਿੱਖਾਂ ਦੇ ਨਾਲ ਖੜ੍ਹਦੀ ਆ। ਉਸ ਤੋਂ ਪਹਿਲਾਂ ਦੇਖੋ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਦਸ ਸਾਲ ਤੋਂ ਉੱਪਰ, ਇਹਨਾਂ ਨੇ ਕੋਈ ਵੀ ਐਸਾ ਕਦਮ ਨਹੀਂ ਚੁੱਕਿਆ, ਇੱਥੋਂ ਤੱਕ ਕਿ ਇੱਕ ਵੀ ਸਿੱਖ ਸਾਡੇ ਭਰਾ ਨੂੰ ਇਹਨਾਂ ਦੀ ਕੈਬਨਿਟ ਦੇ ਵਿੱਚ ਵਰਤ ਨਹੀਂ ਮਿਲਿਆ।
ਹੁਣ ਸਾਡੀ ਭੈਣ ਰੇਖਾ ਗੁਪਤਾ ਭਾਰਤੀ ਜਨਤਾ ਪਾਰਟੀ ਸਰਕਾਰ ਆਈ, ਉਹਨੇ ਪਹਿਲੇ ਸੌ ਦਿਨਾਂ ਦੇ ਵਿੱਚ ਹੀ ਜਿਹੜੇ ਵੀ ਇਹਦੇ ਨਾਲ ਅਫੈਕਟਡ ਸੀ ਉੱਨੀ ਸੌ ਚੁਰਾਸੀ ਦੇ ਸਿੱਖ ਨਸਲਕੁਸ਼ੀ ਦੇ, ਜੋ ਆਪਾਂ ਗੱਲ ਕਰਦੇ ਹਾਂ ਦੰਗਿਆਂ ਦੇ ਵਿੱਚ, ਉਹਨਾਂ ਨੂੰ ਨੌਕਰੀਆਂ ਦਿੱਤੀਆਂ। ਇਹ ਮੈਂ ਕਹਿਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਹਮੇਸ਼ਾ ਸਿੱਖਾਂ ਦੇ ਨਾਲ ਖੜ੍ਹਦੀ ਹੈ। ਇੱਥੋਂ ਤੱਕ ਕਿ ਸੈਂਟਰ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਆ, ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਸੰਸਦ ਖੜ੍ਹੇ ਹੋ ਕੇ ਇਹ ਕਿਹਾ ਕਿ ਜਿਹੜਾ ਉੱਨੀ ਸੌ ਚੁਰਾਸੀ ਦਾ ਹਰਿਮੰਦਰ ਸਾਹਿਬ 'ਤੇ ਅਟੈਕ ਹੋਇਆ, ਮੈਂ ਬਹੁਤ ਉਹਦੀ ਨਿੰਦਿਆ ਕਰਦਾ, ਹੋਣਾ ਨਹੀਂ ਚਾਹੀਦਾ ਸੀ, ਕਾਂਗਰਸ ਨੇ ਜੋ ਕੀਤਾ। ਇੱਕ ਗੱਲ ਮੈਂ ਹੋਰ ਵੀ ਕਲੀਅਰ ਕਰਨਾ ਚਾਹੁੰਦਾ ਕਿ ਜਿਵੇਂ ਮੈਂ ਬਾਰ-ਬਾਰ ਤੁਸੀਂ ਕਹਿੰਦੇ ਹੋ, ਆਪਾਂ ਕਹਿੰਦਾ ਇਹ ਦੰਗੇ, ਇਹ ਦੰਗੇ ਨਹੀਂ, ਇਹ ਕਤਲੇਆਮ ਸੀਗਾ। ਦੰਗਾ ਤਾਂ ਉਹ ਹੁੰਦਾ ਜਦੋਂ ਦੋ ਪਾਰਟੀਆਂ 'ਚ ਆਪਸ ਵਿੱਚ ਲੜਾਈ ਹੁੰਦੀ ਆ ਜਾਂ ਝਗੜਾ ਹੁੰਦਾ। ਇਹ ਇੱਕ ਨਿਹੱਥੇ ਸਿੱਖਾਂ ਦੇ ਸਿੱਖਾਂ ਪਰਿਵਾਰਾਂ 'ਤੇ ਕਤਲੇਆਮ ਹੋਇਆ ਸੀ, ਕਾਂਗਰਸ ਨੇ ਕੀਤਾ ਸੀ। ਹੁਣ ਵੀ ਤੁਸੀਂ ਦੇਖ ਲਓ, ਕੁਛ ਦਿਨ ਪਹਿਲਾਂ ਤੁਹਾਡੇ ਪ੍ਰੈਸ ਦੇ ਰਾਹੀਂ ਅਸੀਂ ਦੇਖਿਆ ਕਿ ਰਾਹੁਲ ਗਾਂਧੀ ਜੀ ਹਜੇ ਵੀ ਨਹੀਂ ਹਟਦੇ, ਉਹਦੇ ਨਾਲ ਜਗਦੀਸ਼ ਟਾਈਟਲਰ ਉਹਨਾਂ ਦੇ ਪਿੱਛੇ ਖੜ੍ਹੇ ਆ, ਜਿਹੜੇ ਕਿ ਇਸ ਸਿੱਖ ਜਿਹੜਾ ਉੱਨੀ ਸੌ ਚੁਰਾਸੀ ਦੇ ਕਤਲੇਆਮ ਦੇ ਵਿੱਚ ਮੂਹਰੇ ਕਤਲੇਆਮ ਕਰਨ ਦੇ ਵਿੱਚ ਉਹਨਾਂ ਦਾ ਉਹਨਾਂ 'ਤੇ ਦੋਸ਼ ਲੱਗਦੇ ਆ। ਪਰ ਜਦੋਂ ਦੀ ਭਾਰਤੀ ਜਨਤਾ ਪਾਰਟੀ ਦੀ ਸੈਂਟਰ ਦੇ ਵਿੱਚ ਸਰਕਾਰ ਆਈ ਹੈ, ਸ੍ਰੀ ਨਰਿੰਦਰ ਮੋਦੀ ਜੀ ਨੇ ਸਮੇਂ-ਸਮੇਂ ਸਿਰ ਜਿਹੜੀਆਂ ਵੀ ਜਿੰਨੀਆਂ ਵੀ ਵਿਸ਼ੇਸ਼ ਜਾਂਚ ਟੀਮਾਂ ਬਣਾਈਆਂ, ਐਸ I T ਬਣਾਈ, ਔਰ ਜਿਹੜੇ ਲੋਕਾਂ ਨੇ ਨਿਹੱਥੇ ਲੋਕਾਂ ਦੇ ਉੱਪਰ ਕਤਲੇਆਮ ਕੀਤਾ ਉਹਨਾਂ ਨੂੰ ਸਜ਼ਾਵਾਂ ਵੀ ਦਵਾਈਆਂ। ਤੁਹਾਡੇ ਸਾਹਮਣੇ ਆ ਸੱਜਣ ਕੁਮਾਰ ਨੂੰ ਉਮਰ ਕੈਦ ਹੋਈ। ਔਰ ਉਸ ਤੋਂ ਅੱਗੇ ਹੀ ਨਹੀਂ, ਮੈਂ ਕਹਿਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਸ੍ਰੀ ਨਰਿੰਦਰ ਮੋਦੀ ਜੀ ਹਮੇਸ਼ਾ ਸਿੱਖ ਕੌਮ ਦੇ ਨਾਲ ਖੜ੍ਹਦੇ ਆ। ਦੇਖੋ, ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਮਨਾਇਆ ਵੀਰ ਦਿਵਸ ਦੇ ਤੌਰ 'ਤੇ, ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਜਿਹੜੀ ਸ਼ਤਾਬਦੀ ਦਿਵਸ ਸੀਗਾ ਉਹ ਵੀ ਇਹਨਾਂ ਨੇ ਮਨਾਇਆ। ਸੋ ਮੈਂ ਕਹਿਣਾ ਚਾਹੁੰਦਾ ਕਿ ਜਦੋਂ ਵੀ ਕਰਤਾਰਪੁਰ ਦਾ ਲਾਂਘਾ ਸੀ ਉਹ ਵੀ ਭਾਰਤੀ ਜਨਤਾ ਪਾਰਟੀ ਦੇ ਨਰਿੰਦਰ ਮੋਦੀ ਜੀ ਨੇ ਖੋਲ੍ਹਿਆ। ਹੁਣ ਵੀ ਦੇਖੋ, ਜੇ ਆਪਾਂ ਕਿਸਾਨਾਂ ਦੀ ਗੱਲ ਕਰਦੇ ਹਾਂ, ਇਸ ਵੇਲੇ ਨਰਿੰਦਰ ਮੋਦੀ ਜੀ ਨੇ ਅਮਰੀਕਾ ਦੇ ਨਾਲ, ਟਰੰਪ ਦੇ ਨਾਲ ਟੱਕਰ ਲਈ ਆ ਕਿ ਕਿਸਾਨਾਂ ਦੇ, ਡੈਰੀ ਦੇ, ਜੋ ਵੀ ਹੋਣਗੇ, ਫਿਸ਼ਰੀ ਦੇ, ਚਾਹੇ ਟੈਰਿਫ ਦਾ ਬਾਂਹ ਮਰੋੜਨੀ ਚਾਹੀ ਟਰੰਪ ਨੇ, ਪਰ ਨੋ ਜਿਹੜਾ ਰਾਸ਼ਟਰਪਤੀ ਅਮਰੀਕਾ ਦਾ, ਪਰ ਸਾਡੇ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਿਹਾ ਕਿ ਮੈਂ ਆਪਦੇ ਹਿੰਦੁਸਤਾਨ ਦੇ ਕਿਸਾਨਾਂ ਨਾਲ ਖੜਾਂਗਾ, ਮੈਂ ਪੰਜਾਬ ਦੇ ਕਿਸਾਨਾਂ ਨਾਲ ਖੜਾਂਗਾ, ਮੈਂ ਝੁਕਾਂਗਾ ਨਹੀਂ। ਸੋ ਇਹ ਗੱਲ ਅਸੀਂ ਅੱਜ ਤੁਹਾਡੇ ਨਾਲ ਕਰਨ ਆਏ ਹਾਂ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਆ ਹਮੇਸ਼ਾ ਸਿੱਖਾਂ ਦੇ ਨਾਲ ਖੜ੍ਹਦੀ ਆ। ਆ ਸਿੱਖਾਂ ਦੇ ਕਤਲੇਆਮ ਦੇ ਵਿੱਚ ਜਿਹੜੇ ਕਾਂਗਰਸ ਨੇ ਕੀਤਾ ਸੀ, ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਜਿਵੇਂ ਹਰਿਆਣੇ ਦੇ ਵਿੱਚ ਅਸੀਂ ਸ਼ਲਾਘਾ ਕਰਦੇ ਆ ਕਿ ਨਾਇਬ ਸੈਣੀ ਸਾਹਿਬ ਦੀ, ਜਿਨ੍ਹਾਂ ਨੇ ਇੱਕ ਸੌ ਇੱਕੀ ਪਰਿਵਾਰਾਂ ਨੂੰ ਇਹ ਨੌਕਰੀ ਦੇਣ ਦਾ ਕੱਲ੍ਹ ਐਲਾਨ ਕੀਤਾ। ਉਸ ਤੋਂ ਪਹਿਲਾਂ ਸਾਡੀ ਭੈਣ ਰੇਖਾ ਗੁਪਤਾ ਨੇ ਦਿੱਲੀ ਦੇ ਵਿੱਚ ਕੀਤਾ। ਪ੍ਰਧਾਨ ਮੰਤਰੀ ਸਾਹਿਬ ਨੇ ਸੰਸਦ ਦੇ ਵਿੱਚ ਵੀ ਔਰ ਹਮੇਸ਼ਾ ਕਿਹਾ ਕਿ ਸਿੱਖਾਂ ਦੇ ਨਾਲ, ਸਿੱਖਾਂ ਦਾ ਕੋਈ ਵੀ ਤਿਉਹਾਰ ਹੁੰਦਾ, ਗੁਰਪੁਰਬ ਹੁੰਦਾ, ਪ੍ਰਧਾਨ ਮੰਤਰੀ ਸਾਹਿਬ ਆਪ ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੁੰਦੇ ਨੇ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਚਟਾਨ ਦੇ ਵਾਂਗੂ ਪੰਜਾਬੀਆਂ ਦੇ ਨਾਲ ਤੇ ਸਿੱਖਾਂ ਦੇ ਨਾਲ ਖੜ੍ਹੀ ਹੈ।
ਢਿੱਲੋਂ ਸਾਹਿਬ, ਸਿੱਖਾਂ ਦੇ ਨਾਲ ਖੜਨ ਦੀ ਗੱਲ ਕੀਤੀ ਹੈ, ਪਰ ਆਏ ਦਿਨ ਹੀ ਕਿਤੇ ਪੇਪਰ 'ਚ ਕੜਾ ਲਾ ਦਿੱਤਾ ਜਾਂਦਾ ਹੈ, ਕਦੇ ਕਿਰਪਾਨ ਨੂੰ ਲੈ ਕੇ ਕੁਐਸਚਨ ਕੀਤਾ ਜਾਂਦਾ, ਕਦੇ ਰੇਲਵੇ 'ਚ ਸਫ਼ਰ ਕਰਨ ਵਾਲੇ ਤੋਂ ਕਿਰਪਾਨ ਲੈ ਕੁਐਸਚਨ ਹੁੰਦਾ, ਉੱਥੇ ਤੱਕ ਕਿਉਂ ਨਹੀਂ ਆਇਡੈਂਟੀ ਪ੍ਰੋਪਰ ਪਹੁੰਚ ਪਾਉਂਦੀ? ਸਿੱਖਾਂ ਨਾਲ ਜਿੱਥੇ ਖੜਨ ਦੀ ਗੱਲ ਆ, ਉੱਥੇ ਦਿੱਲੀ ਦੇ ਵਿੱਚ ਇਹ ਸਭ ਕੁਝ ਹੁੰਦਾ ਤਾਂ ਬਾਹਰ ਦਾ ਕੀ?
ਦੇਖੋ, ਜਿਹੜੀ ਗੱਲ ਮੈਂ ਜਿਵੇਂ ਕਿਹਾ ਕਿ ਜਿਹੜੀਆਂ ਇਹ ਗੱਲਾਂ ਨੇ, ਕਈ ਵਾਰੀ ਜਿਹੜੀ ਸਿਕਿਉਰਿਟੀ ਹੁੰਦੀ ਆ, ਸਿਕਿਉਰਿਟੀ ਰੀਜ਼ਨ ਕਰਕੇ ਨਹੀਂ ਪਤਾ ਲੱਗ ਸਕਦੀਆਂ, ਪਰ ਇਸ ਗੱਲ ਦੇ ਵਿੱਚ ਕਦੇ ਵੀ ਸਿੱਖਾਂ ਦੀ ਭਾਵਨਾਵਾਂ ਨੂੰ ਭਾਰਤੀ ਜਨਤਾ ਪਾਰਟੀ ਨੇ ਬਹੁਤ ਉੱਚਾ ਸਮਝਦੇ ਆ, ਸਾਡੇ ਪ੍ਰਧਾਨ ਮੰਤਰੀ ਸਾਹਿਬ ਮੰਨਦੇ ਆ ਔਰ ਉਹਨਾਂ ਦੀ ਭਾਵਨਾਵਾਂ ਨੂੰ ਕਦੇ ਵੀ ਠੇਸ ਨਹੀਂ ਲੱਗਣ ਦੇ ਦਿੱਤਾ ਜਾਵੇਗਾ ਜਿੰਨੀ ਦੇਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ।
ਕੇਵਲ ਜੀ, ਮੈਂ ਇੱਕ ਸੈਕਿੰਡ ਮੈਂ ਐਡ ਆਨ ਕਰਨਾ। ਜਿਹੜਾ ਇੱਕ ਇੰਡੀਪੈਂਡੈਂਸ ਡੇ ਵਾਲਾ ਕੇਸ ਹੋਇਆ, ਉਸ ਕੇਸ ਦੇ ਅੰਦਰ ਜਿਹੜਾ ਸਾਡਾ ਸਰਪੰਚ ਵੀਰ ਸੀਗਾ, ਨਾਭੇ ਦੇ ਕੋਲ ਦਾ ਸੀਗਾ, ਪਟਿਆਲੇ ਕੋਲ ਦਾ, ਉਹਦੇ ਨਾਲ ਇਹ ਗਲਤ ਹੋਇਆ ਔਰ ਉਹਦੀ ਕੰਪਲੇਂਟ ਬਕਾਇਦਾ ਜੁਆਇੰਟ ਕਮਿਸ਼ਨਰ ਪੁਲਿਸ ਨੂੰ ਸਾਡੇ ਕੌਮੀ ਬੁਲਾਰੇ ਸਰਦਾਰ ਆਰ ਪੀ ਸਿੰਘ ਜੀ ਨੇ ਦਿੱਤੀ। ਦੇਣ ਤੋਂ ਬਾਅਦ ਜਿਹੜਾ ਹੈਗਾ ਵੀ ਪੁਲਿਸ ਵਾਲਿਆਂ ਨੇ ਜਿਸ ਅਫਸਰ ਨੇ ਉਹ ਗਲਤੀ ਕੀਤੀ ਹੈ, ਇਨਕੁਆਇਰੀ ਕਰਤੀ ਔਰ ਜਿਹੜਾ ਉਹ ਸੀਗਾ ਸਰਪੰਚ, ਉਹਦੇ ਨਾਲ ਵੀਡੀਓ ਕਾਨਫਰੰਸ ਤੇ ਗੱਲ ਕੀਤੀ, ਮਾਫੀ ਵੀ ਮੰਗੀ। ਉਹਨਾਂ ਨੇ ਕਿਹਾ ਵੀ ਇਹਦੀ ਕੋਈ ਰੋਕ ਨਹੀਂ ਹੈ, ਕੋਈ ਕਾਨੂੰਨੀ ਰੋਕ ਨਹੀਂ ਹੈ। ਉਲਟਾ ਫਿਰ ਇੱਕ ਸਰਕੂਲਰ ਫੇਰ ਕੱਢਤਾ ਗਿਆ ਦਿੱਲੀ ਸਭ ਥਾਵਾਂ ਤੇ ਕਿ ਇਹ ਜਿਹੜਾ ਹੈ ਕਕਾਰਾ, ਜਿਹੜੀ ਕਿਰਪਾਨ ਹੈ, ਸ੍ਰੀ ਸਾਹਿਬ ਹੈ, ਇਹ ਤੇ ਕੋਈ ਰੋਕ ਨਹੀਂ ਹੈ।
ਸਰ, ਦੋ ਸਵਾਲ ਨੇ। ਪਹਿਲਾ ਸਵਾਲ ਢਿੱਲੋਂ ਸਾਹਿਬ ਤੋਂ। ਢਿੱਲੋਂ ਸਾਹਿਬ, ਤੁਸੀਂ ਕਾਂਗਰਸ 'ਚ ਰਹੇ ਹੋ, ਉਸ ਸਮੇਂ ਤੁਹਾਨੂੰ ਕਾਂਗਰਸ ਦੇ ਜਿਹੜੇ ਚਿਹਰਿਆਂ ਦੀ ਤੁਸੀਂ ਅੱਜ ਜ਼ਿਕਰ ਕਰ ਰਹੇ ਹੋ, ਇਹ ਵੀ ਉਹਨਾਂ ਦੇ ਵਿੱਚ ਸੀਗੇ, ਵੱਡੇ ਵੱਡੇ ਅਹੁਦੇ ਸੀਗੇ, ਉਦੋਂ ਇਹ ਆਵਾਜ਼ ਕਿਉਂ ਨਹੀਂ ਚੁੱਕੀ? ਦੂਸਰਾ ਸਵਾਲ ਸਰ ਬੀਜੇਪੀ ਦੇ ਜਿਹੜੇ ਪੁਰਾਣੇ ਲੀਡਰ ਨੇ ਉਹਨਾਂ ਦੇ ਲਈ ਹੈ ਕਿ ਅੱਜ ਇਸ ਫੈਸਲੇ ਦਾ ਜ਼ਰੂਰ ਸਵਾਗਤ ਹੋ ਰਿਹਾ। ਅਕਾਲੀ ਦਲ ਦੀ, ਬੀਜੇਪੀ ਦੀ ਦਸ ਸਾਲ ਲਗਾਤਾਰ ਸਰਕਾਰ ਰਹੀ, ਉਸ ਸਮੇਂ ਚੁਰਾਸੀ ਨੂੰ ਲੈ ਕੇ ਕਿਉਂ ਨਹੀਂ ਇਹ ਕਦਮ ਚੁੱਕੇ ਗਏ ਜਿਹੜੇ ਅੱਜ ਹਰਿਆਣਾ ਸਰਕਾਰ ਨੂੰ ਚੁੱਕਣੇ ਪੈ ਰਹੇ ਨੇ?
ਦੇਖੋ, ਮੈਂ ਤੁਹਾਨੂੰ ਸਪਸ਼ਟ ਦੱਸਣਾ ਚਾਹੁੰਦਾ ਕਿ ਕਾਂਗਰਸ ਤੇ ਬੀਜੇਪੀ ਦਾ ਕੋਈ ਮੁਕਾਬਲਾ ਹੈ ਹੀ ਨਹੀਂ। ਜਿਹੜੀ ਬੀਜੇਪੀ ਆ ਆਰਗੇਨਾਈਜੇਸ਼ਨ ਦੇ ਸੰਗਠਨ ਦੇ ਵਿੱਚ ਔਰ ਅੱਜ ਹਿੰਦੁਸਤਾਨ ਦੀ ਤਰੱਕੀ ਦੇ ਵਿੱਚ, ਔਰ ਜੇ ਤੁਸੀਂ ਕਾਂਗਰਸ ਦੀ ਗੱਲ ਕਰਦੇ ਆ, ਜੇ ਕਾਂਗਰਸ ਇੰਨੀ ਚੰਗੀ ਹੁੰਦੀ ਤਾਂ ਅੱਜ ਅਸੀਂ ਇੱਥੇ ਕਿਉਂ ਬੈਠੇ ਹੁੰਦੇ? ਸੋ ਬਾਕੀ ਜਿਹੜੀ ਗੱਲ ਤੁਸੀਂ ਕਰੋ ਬੀਜੇਪੀ ਦੀ ਗੱਲ ਕਰਦੇ ਹੋ, ਬੀਜੇਪੀ ਤਾਂ ਹਮੇਸ਼ਾ ਦੇਸ਼ ਦੀ ਉੱਨਤੀ ਦੇ ਲਈ, ਕਿਸਾਨ ਦੀ ਉੱਨਤੀ ਦੇ ਲਈ, ਮਜ਼ਦੂਰ ਦੀ ਉੱਨਤੀ ਦੇ ਲਈ, ਗਰੀਬ ਦੀ ਉੱਨਤੀ ਦੇ ਲਈ। ਪ੍ਰਧਾਨ ਮੰਤਰੀ ਸਾਹਿਬ ਨੇ ਅੱਜ ਥਰਡ ਵਿਵਸਥਾ ਬਣਾਤੀ, ਆਰਥਿਕ ਵਿਵਸਥਾ, ਔਰ ਉਹਨਾਂ ਦਾ ਪ੍ਰਣ ਆ ਕਿ ਮੈਂ ਉੱਨੀ ਸੌ ਸੰਤਾਲੀ ਆਜ਼ਾਦੀ ਮਿਲੀ ਸੀ, ਸੌ ਸਾਲ ਦੇ ਵਿੱਚ ਦੋ ਹਜ਼ਾਰ ਸੰਤਾਲੀ ਦੇ ਵਿੱਚ ਹਿੰਦੁਸਤਾਨ ਦੁਨੀਆ ਦੀ ਨੰਬਰ ਵਨ ਇਕੋਨਮੀ ਹੋਏਗਾ ਔਰ ਜਿਹਦੇ ਵੱਲ ਅਸੀਂ ਵੱਧ ਰਹੇ ਹਾਂ। ਅੱਜ ਦੇਖੋ, ਤੁਸੀਂ ਏ ਆਈ ਚਲਾ ਲਓ, ਤੁਸੀਂ ਟਰੈਮ ਦੇ ਵਿੱਚ ਲਾ ਲਓ, ਤੁਸੀਂ ਰੋਡ ਨੈਟਵਰਕ ਦੇ ਵਿੱਚ ਲਾ ਲਓ, ਦੁਨੀਆ ਦੀ ਕੋਈ ਵੀ ਡਿਵੈਲਪਮੈਂਟ ਆ ਜਿਹੜਾ 'ਚ ਹਿੰਦੁਸਤਾਨ ਅੱਜ ਦੁਨੀਆ ਜਿਹੜੇ ਵਿਕਸਿਤ ਮੁਲਕ ਸੀਗੇ ਉਹ ਮੰਨਦੇ ਆ ਕਿ ਜੇ ਤਰੱਕੀ ਹੋਈ ਆ ਤਾਂ ਹਿੰਦੁਸਤਾਨ ਦੀ ਹੋਈ ਆ। ਔਰ ਕਿਹਨੇ ਕੀਤੀ ਆ? ਨਰਿੰਦਰ ਮੋਦੀ ਜੀ ਨੇ, ਭਾਰਤੀ ਜਨਤਾ ਪਾਰਟੀ ਦੇ। ਜਦੋਂ ਦੀ ਦੋ ਹਜ਼ਾਰ ਚੌਦਾਂ ਸਰਕਾਰ ਆਈ ਆ ਉਦੋਂ ਤੋਂ ਹੀ ਹੋਇਆ।
ਕੇਵਲ ਜੀ, ਮੇਰੇ ਸਾਥੀ ਦਾ ਸਵਾਲ ਇਹੀ ਸੀਗਾ ਕਿ ਜਦੋਂ ਤੱਕ ਤੁਸੀਂ ਸੱਤਾ ਦਾ ਆਨੰਦ ਮਾਣਦੇ ਰਹੇ, ਉਦੋਂ ਤੁਸੀਂ ਆਵਾਜ਼ ਕਿਉਂ ਨਹੀਂ ਬੁਲੰਦ ਕੀਤੀ ਇਹਨਾਂ ਚੀਜ਼ਾਂ ਦੇ ਲਈ? ਅੱਜ ਤੁਸੀਂ ਸੱਤਾ ਤੋਂ ਬਾਹਰ ਹੋ, ਭਾਜਪਾ ਦੇ ਵਿੱਚ ਆ ਗਏ, ਤਾਂ ਅੱਜ ਤੁਹਾਨੂੰ ਚੇਤਾ ਆ ਗਿਆ ਕਿ ਹਾਂ, ਉਦੋਂ ਦੰਗੇ ਪੀੜਤ ਵੀ ਕੋਈ ਹੈਗੇ।
ਨਹੀਂ, ਮੈਂ ਕਹਿਣਾ ਚਾਹੁੰਦਾ ਸਾਡਾ ਰਸਤਾ ਹੀ ਇਸ ਕਰਕੇ ਅਸੀਂ ਇੱਥੇ ਪਹੁੰਚੇ ਹਾਂ ਕਿ ਉਸ ਉੱਥੇ ਕੋਈ ਆਵਾਜ਼ ਉਠਾ ਨਹੀਂ ਸਕਦਾ। ਜਿਹੜੀ ਡੈਮੋਕ੍ਰੇਸੀ ਆ ਇਹ ਭਾਰਤੀ ਜਨਤਾ ਪਾਰਟੀ ਆ, ਲੋਕਤੰਤਰ ਪਾਰਟੀ ਆ।
ਤੁਸੀਂ ਦੇਖੋ ਕਿ ਜਿਹੜਾ ਜਿਹੜਾ ਬਲੂ ਸਟਾਰ ਹੋਇਆ ਉਹ ਕਿਹੜੀ ਪਾਰਟੀ ਦੇ ਹੈੱਡ ਨੇ, ਕਿਹਨੇ ਕਰਾਇਆ? ਜਿਹੜਾ ਜੈਨੋਸਾਈਡ ਹੋਇਆ ਉਹ ਕਿਹਦੀ ਦੇਖ ਰੇਖ ਤੇ ਕਿਹਦੇ ਹੁਕਮਾਂ ਨਾਲ ਹੋਇਆ? ਕਿਹਨੇ ਕਿਹਾ ਕਿ ਜਦੋਂ ਵੀ ਕੋਈ ਦਰਖਤ ਗਿਰਦਾ ਬੜਾ ਉਹ ਧਰਤੀ ਕੰਬਦੀ ਹੈ, ਉਹ ਕਿਹਨੇ ਕਿਹਾ? ਤੇ ਜਦੋਂ ਇਹੋ ਜਿਹੇ ਜਿਹੜੇ ਪ੍ਰਮੁੱਖ ਨੇ ਪਾਰਟੀ ਦੇ, ਜਦੋਂ ਉਹ ਉਹਨਾਂ ਦੀ ਸ਼ਹਿ ਹੋਵੇ, ਉਹਨਾਂ ਦੇ ਕਹਿਣ 'ਤੇ ਕੁਛ ਹੋ ਰਿਹਾ ਹੋਵੇ, ਉਹਨਾਂ ਦੀ ਪ੍ਰੋਟੈਕਸ਼ਨ ਹੋਵੇ, ਤੇ ਫਿਰ ਜਿਹੜੇ ਬਾਕੀ ਲੀਡਰ ਨੇ ਉਹ ਕੀ ਕਹਿ ਸਕਦੇ? ਉਹ ਤਾਂ ਦੇਖ ਸਕਦੇ ਆ ਕਿ ਜਿਨ੍ਹਾਂ ਨੇ ਵੇਟ ਕੀਤੀ ਵੀ ਸ਼ਾਇਦ ਕੁਛ ਹੋਊਗਾ, ਨਹੀਂ ਹੋਇਆ ਕੁਛ, ਤੇ ਬੀਜੇਪੀ ਚ ਆ ਗਏ।
ਬਹੁਤ ਸਾਰੀਆਂ ਕਿਤਾਬਾਂ ਦੇ ਵਿੱਚ ਜ਼ਿਕਰ ਐਲ ਕੇ ਅਡਵਾਨੀ ਸਾਹਿਬ ਦਾ ਵੀ ਆਉਂਦਾ ਹੈਗਾ ਕਿ ਬਲੂ ਸਟਾਰ ਦੀ ਸਪੋਰਟ ਦੇ ਵਿੱਚ ਖੜੇ ਹੋਏ ਸੀਗੇ।
ਇਹ ਬਹੁਤ ਗਲਤ ਪ੍ਰਚਾਰ ਹੋ ਰਿਹਾ, ਬਿਲਕੁਲ ਨਹੀਂ ਹੈ। ਉਹਨਾਂ ਨੇ ਕਿਹਾ ਕਿ ਤੁਸੀਂ ਪਹਿਲੀ ਗੱਲ ਤਾਂ ਇਹ ਦੱਸੋ ਵੀ ਕਿਹੜਾ ਪ੍ਰਾਈਮ ਮਿਨਿਸਟਰ ਆਫ ਇੰਡੀਆ ਐਡਾ ਬੇਵਕੂਫ, ਮੈਨੂੰ ਕਹਿਣਾ ਚਾਹੀਦਾ ਬੇਵਕੂਫ ਹੋਏਗਾ ਕਿ ਕਿਸੇ ਨੇ ਕਿਹਾ ਤਾਂ ਉਹਨੇ ਕਰਤਾ, ਉਹਦੀ ਆਪਦੀ ਸੁੱਧ ਬੁੱਧ ਕੁਛ ਨਹੀਂ ਸੀਗੀ। ਦੂਜੀ ਗੱਲ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਇਹ ਜਿਹੜੇ ਹਾਲਾਤ ਨੇ ਉਹਨਾਂ ਨੂੰ ਨਜਿੱਠਿਆ ਜਾਵੇ। ਉਹਨਾਂ ਨੇ ਇਹ ਨਹੀਂ ਕਿਹਾ ਕਿ ਜਾ ਕੇ ਤੋਪਾਂ ਲੈ ਜਾਓ ਤੇ ਆਪਣੇ ਟੈਂਕ ਲੈ ਜਾਓ ਤੇ ਜਾ ਕੇ ਉੱਥੇ ਆਪਣਾ ਬਲੂ ਸਟਾਰ ਆਪਰੇਸ਼ਨ ਕਰ ਦਿਓ। ਇਹ ਇਹ ਗਲਤ ਪ੍ਰਚਾਰ ਹੋ ਰਿਹਾ।
ਸੀ I S F ਲਾਉਣ ਦੀ ਜਿਹੜੀ ਗੱਲ ਹੋਈ ਹੈ ਜੀ ਡੈਮ ਤੇ, ਉਹਨੂੰ ਲੈ ਕੇ ਪੰਜਾਬ ਸਰਕਾਰ ਵਿਰੋਧ ਕਰ ਰਹੀ ਹੈ, ਵਿਧਾਨ ਸਭਾ ਦੇ ਵਿੱਚ ਵੀ ਮਤਾ ਜਿਹਾ ਲੱਗਿਆ। ਅੱਜ ਕੁਲਦੀਪ ਧਾਲੀਵਾਲ ਉਹਨਾਂ ਨੂੰ ਇਹੀ ਸਵਾਲ ਕਰ ਰਹੇ ਸੀ, ਉਹ ਕਹਿੰਦੇ ਵੀ ਕੁਛ ਵੀ ਹੋ ਜਾਏ ਅਸੀਂ ਨਹੀਂ ਲੱਗਣ ਦਿੰਦੇ ਗੇ। ਹਾਲਾਂਕਿ ਬਿਲਕੁਲ ਤਿਆਰੀ ਹੈ, ਦਿਨ ਤਾਂ ਨੇੜੇ ਆ ਗਏ ਜੀ, ਸੀ ਐਸ ਐਫ ਆਉਣ ਦੀ ਤਿਆਰੀ ਹੈ। ਕਿਵੇਂ ਦੇਖਦੇ ਹੋ, ਉਹ ਲੱਗਣੀ ਚਾਹੀਦੀ ਹੈ, ਨਹੀਂ ਲੱਗਣੀ ਚਾਹੀਦੀ? ਜੇ ਲੱਗਦੀ ਹੈ ਤੇ ਜੇ ਪੰਜਾਬ ਸਰਕਾਰ ਉਹਦਾ ਵਿਰੋਧ ਕਰਦੀ ਹੈ, ਉੱਥੇ ਕੀ ਕੀਤਾ ਜਾਵੇ?
ਬਰਾੜ ਸਾਹਿਬ, ਮੈਂ ਕਹਿਣਾ ਚਾਹੁੰਦਾ ਕਿ ਨੈਸ਼ਨਲ ਸਿਕਿਉਰਿਟੀ ਦਾ ਮਤਲਬ ਆ ਅੱਜ ਫਲੱਡ ਆ ਗਏ, ਫਲੱਡਾਂ ਨੂੰ ਤਾਂ ਕੰਟਰੋਲ ਕਰਦੇ ਨਹੀਂ ਇਹ। ਇਹ ਜਿਹੜੀ ਨੈਸ਼ਨਲ ਸਿਕਿਉਰਿਟੀ ਦੇ ਆਦਮੀਆਂ ਵੀ ਸੀ ਐਫ ਐਫ ਹੋਣੀ ਚਾਹੀਦੀ ਹੈ ਜਾਂ ਬੀ ਐਸ ਐਫ ਹੋਣੀ ਚਾਹੀਦੀ ਹੈ ਜਾਂ ਪੰਜਾਬ ਦੇ ਪੁਲਿਸ ਹੋਣੀ ਹੋਵੇ ਹੋਣੀ ਚਾਹੀਦੀ ਹੈ। ਤੁਸੀਂ ਦੱਸੋ ਕਿ ਇਹ ਗੱਲਾਂ 'ਚ ਕੋਈ ਤੰਤ ਹੈ?
ਉਹ ਆਂਹਦੇ ਲੱਗਣੀ ਨਹੀਂ ਚਾਹੀਦੀ ਸੀ।
ਤੁਸੀਂ ਮੈਂ ਇਹੀ ਕਹਿੰਦਾ ਵੀ ਇਹ ਗੱਲਾਂ ਆਪਾਂ ਕਿੱਧਰ ਜਾ ਰਹੇ ਹਾਂ, ਪੰਜਾਬ ਕਿੱਧਰ ਜਾ ਰਿਹਾ ਔਰ ਬਾਕੀ ਹਿੰਦੁਸਤਾਨ ਕਿੱਧਰ ਜਾ ਰਿਹਾ। ਗੱਲਾਂ ਜਿਹੜੀਆਂ ਤੁਸੀਂ ਕਹਿ ਰਹੇ ਹੋ ਕਿ ਹੁਣੇ ਤੁਸੀਂ ਪ੍ਰੈਸ ਕਾਨਫਰੰਸ ਸੁਣ ਕੇ ਆਏ ਹੋ ਕਿ ਸੀ I F ਨਹੀਂ ਹੋਣੀ ਚਾਹੀਦੀ ਜੀ, ਉੱਥੇ ਬੀ ਐਸ ਐਫ ਹੋਣੀ ਚਾਹੀਦੀ ਹੈ ਜੀ, ਉੱਥੇ ਪੰਜਾਬ ਪੁਲਿਸ ਦਾ ਹੋਣਾ। ਆਪਾਂ ਜਾ ਕਿੱਧਰ ਰਹੇ ਹਾਂ ਪੰਜਾਬ 'ਚ? ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਨੂੰ ਤਬਾਹ ਕਰਤਾ ਇਹਨਾਂ ਨੇ ਇਹ ਗੱਲਾਂ ਕਰਕੇ। ਇਹ ਗੱਲਾਂ ਬੜੀਆਂ ਜਦੋਂ ਵੱਡੀ ਗੱਲ ਕਰੋ ਕਿ ਇਸ ਵੇਲੇ ਤੁਸੀਂ ਮੇਰੀ ਗੱਲ ਦੱਸੋ, ਅੱਜ ਪ- ਸਾਰਾ ਪੰਜਾਬ ਹੜ੍ਹਾਂ ਦੇ ਵਿੱਚ ਆਇਆ ਹੋਇਆ। ਤੁਹਾਨੂੰ ਪਤਾ ਤੁਹਾਡਾ ਮੁੱਖ ਮੰਤਰੀ ਕਿੱਥੇ ਆ? ਦੱਸੋ।
ਤਬਾਹੀ ਹੋਈ ਪਈ ਆ।
ਢਿੱਲੋਂ ਸਾਹਿਬ, ਅਹ, ਤੁਸੀਂ ਜੈਨੋਸਾਈਡ ਦੀ ਵੀ ਗੱਲ ਕੀਤੀ ਵਿੱਚ। ਪੰਜਾਬ 'ਚ ਟੈਰਰਿਜ਼ਮ ਦਾ ਬਹੁਤ ਲੰਬਾ ਦੌਰ ਚੱਲਿਆ ਸੀ। ਉਸ ਦੌਰਾਨ ਬਹੁਤ ਸਾਰੇ ਲੋਕ ਜਿਹੜੇ ਮਾਰੇ ਗਏ, ਬੱਸਾਂ ਤੋਂ ਉਤਾਰ ਉਤਾਰ ਕੇ ਵੀ ਮਾਰੇ, ਲੇਕਿਨ ਕਿਸੇ ਵੀ ਪਾਰਟੀ ਨੇ ਅੱਜ ਤੱਕ ਉਹਨਾਂ ਦੀ ਰੀਹੈਬਿਲਿਟੇਸ਼ਨ ਦੇ ਬਾਰੇ 'ਚ ਜਾਂ ਉਹਨਾਂ ਨੂੰ ਕੰਪਨਸੇਸ਼ਨ ਦੇ ਬਾਰੇ ਕੋਈ ਸਵਾਲ ਨਹੀਂ ਅੱਜ ਤੱਕ ਚੱਕਿਆ, ਕਿਸੇ ਨੇ ਨਹੀਂ ਚੱਕਿਆ ਇਹ।
ਐ ਜੀ ਪਹਿਲੇ ਕਹਿ ਕੇ
Thousands of people lost life and ਕੋਈ ਕਿਸੇ ਪਾਰਟੀ ਦਾ ਕੋਈ ਮਤਲਬ
ਮੈਂ ਹੁਣੇ ਕਹਿ ਕੇ ਹਟਿਆ, ਤੁਹਾਡੇ ਸਾਹਮਣੇ ਕਹਿ ਕੇ ਹਟਿਆ ਕਿ ਸੰਸਦ ਦੇ ਵਿੱਚ, ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਪ੍ਰਧਾਨ ਮੰਤਰੀ ਨੇ ਕਿਹਾ ਕਿ ਜਿਹੜਾ ਉੱਨੀ ਸੌ ਚੁਰਾਸੀ ਦੇ ਵਿੱਚ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ, ਕਾਂਗਰਸ ਨੇ ਅਟੈਕ ਕੀਤਾ, ਉਹ ਬਹੁਤ ਗਲਤ ਕੀਤਾ, ਉਹਦੀ ਨਿੰਦਿਆ ਕੀਤੀ ਆ।
नहीं तो मैं
जो तो जो रमेश जी आप कह ਰਹੇ
ਨਹੀਂ ਨਹੀਂ, ਜਿਹੜਾ ਤੁਸੀਂ ਕਹਿ ਰਹੇ ਨਾ, ਜਿਹੜੇ ਪੰਜਾਬ ਦੇ ਵਿਕਟਮ ਸੀਗੇ, ਮਿਨੋਰਿਟੀ ਕਮਿਊਨਿਟੀ ਦੇ ਜਿਹੜੇ ਵਿਕਟਮ ਸੀਗੇ, ਉਹਨਾਂ ਨੂੰ ਪੈਰਲਲ ਰਿਲੀਫ ਦਿੱਤਾ ਗਿਆ, ਜਿਹੜਾ ਕਿ ਚੁਰਾਸੀ ਦੇ ਰਾਈਟ ਦੇ ਵਿਕਟਮ ਨੂੰ ਦਿੱਤਾ ਗਿਆ ਸੀ।
मैं जो कह रहा हूँ वो कुछ और। ਟੈਰਰਿਜ਼ਮ ਦੇ ਦੌਰ ਤੇ ਜਿਹੜਾ ਜੀ
ਜੇ ਲਾਲ ਕਾਰਡ ਬਣੇ ਇਹਨਾਂ ਦੇ, ਜਿਹਦੇ ਤਹਿਤ ਉਹਨਾਂ ਨੂੰ ਪੈਨਸ਼ਨ ਤੇ ਉਹਨਾਂ ਨੂੰ ਜਿਹੜੀਆਂ ਬਾਕੀ ਸਹੂਲਤਾਂ ਸੀਗੀਆਂ, ਚਾਹੇ ਜੌਬ ਦੀ ਸੀਗੀ, ਉਹ ਵੀ ਦਿੱਤੀ ਗਈ।
ਚੁਰਾਸੀ ਜਦ ਅ, ਭਾਰਤੀ ਜਨਤਾ ਪਾਰਟੀ ਦੀ ਅਟਲ ਜੀ ਵਾਲੀ ਸਰਕਾਰ ਬਣੀ ਸੀ, ਪਹਿਲੀ ਸਰਕਾਰ, ਉਸ ਸਰਕਾਰ ਦੇ ਦੌਰਾਨ ਸਪੈਸ਼ਲ ਇੱਕ ਪੈਕੇਜ ਦੇ ਕੇ ਜਿਹੜੀ ਵਿਕਟਮ ਫੈਮਿਲੀ ਸੀ ਹੈ, ਉਹਨਾਂ ਨੂੰ ਸਪੈਸ਼ਲ ਇੱਕ ਅਮਾਉਂਟ ਵੀ ਆਇਆ ਸੀ।
ਹਾਂ, ਜੇ ਆਪ 'ਚ ਸਰ ਇੱਕ ਰਾਸ਼ਨ ਵਾਲਾ ਇਸ਼ੂ ਚੱਲ ਰਿਹਾ ਹੈ ਕਿ ਭਾਜਪਾ ਦੇ ਉੱਪਰ ਸਰਕਾਰ ਨੇ ਨਾ ਆਰੋਪ ਲਾ ਰਹੀ ਸੀ ਕਿ ਰਾਸ਼ਨ ਚੋਰੀ ਕਰ ਰਹੇ, ਤੇ ਉਹਦੇ ਬਾਰੇ ਕੀ?
ਦੇਖੋ ਜੀ, ਬੜਾ
ਤਿੰਨ ਇਲਜ਼ਾਮ ਹੋ ਗਏ ਜੀ, ਪਹਿਲਾਂ ਵੋਟ ਚੋਰੀ, ਫਿਰ ਨੋਟ ਚੋਰੀ, ਹੁਣ ਰਾਸ਼ਨ ਚੋਰੀ।
ਇਹ ਬਿਲਕੁਲ ਇਹੀ ਤਾਂ ਮੈਂ ਗੱਲਾਂ ਕਹਿਣਾ। ਹੁਣ ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ, ਤੁਸੀਂ ਕੱਲ੍ਹ ਹੀ ਸਾਡੇ ਜਿਹੜੇ ਕੇਂਦਰ ਦੇ ਵਜ਼ੀਰ ਆ ਪ੍ਰਹਲਾਦ ਜੋਸ਼ੀ ਜੀ ਨੇ ਬਿਲਕੁਲ ਕਲੀਅਰ ਕਰਤਾ ਕਿ ਇੱਕ ਕਰੋੜ ਇੱਕ ਪੁਆਇੰਟ ਚਾਰ ਇੱਕ ਕਰੋੜ ਲੋਕਾਂ ਨੂੰ ਰਾਸ਼ਨ ਮਿਲ ਰਿਹਾ ਪੰਜਾਬ ਦੇ ਵਿੱਚ, ਇੱਕ ਵੀ ਰਾਸ਼ਨ ਕਾਰਡ ਨਹੀਂ ਕੱਟਿਆ ਗਿਆ। ਇਹ ਉਹਨਾਂ ਨੇ ਕਿਹਾ ਕਿ ਇਹ ਸੁਪਰੀਮ ਕੋਰਟ ਦੀ ਮਾਨਿਆ ਹਾਈ ਸੁਪਰੀਮ ਕੋਰਟ ਦੀ ਜੱਜਮੈਂਟ ਆ, ਉਹਦੇ ਮੁਤਾਬਕ ਜਿਹੜਾ ਸਾਰਾ ਦੇਖ ਰੇਖ ਹੈ ਸੂਬਾ ਸਰਕਾਰ ਕਰੇਗੀ ਔਰ ਸੂ ਇਹ ਕਰੇਗੀ ਕੇ ਵਾਈ ਸੀ ਕਿ ਕਿਹਨੂੰ ਕਿਹਨੂੰ ਮਿਲਣਾ ਚਾਹੀਦਾ, ਨਹੀਂ ਮਿਲਣਾ ਚਾਹੀਦਾ। ਇਹਦੇ 'ਚ ਉਹਨਾਂ ਨੇ ਕਿਹਾ ਵੀ ਜਿੰਨਾ ਰਾਸ਼ਨ ਪਹਿਲਾਂ ਤੋਂ ਆਉਂਦਾ ਅੱਜ ਵੀ ਉਨਾ ਹੀ ਆ ਰਿਹਾ। ਜੋਸ਼ੀ ਸਾਹਿਬ ਨੇ ਕਿਹਾ ਕਿ ਇੱਕ ਵੀ ਰਾਸ਼ਨ ਨਹੀਂ ਕੱਟਿਆ ਗਿਆ। ਇਹ ਜਦੋਂ ਅਸੀਂ ਇਹਨਾਂ ਤੋਂ ਸਹੂਲਤਾਂ ਦਿੱਤੀਆਂ ਨਹੀਂ ਜਾਂਦੀਆਂ, ਜਦੋਂ ਅਸੀਂ ਪਿੰਡ ਪਿੰਡ ਜਾ ਕੇ ਸਹੂਲਤਾਂ ਦੇਣੀਆਂ ਸ਼ੁਰੂ ਕੀਤੀਆਂ, ਲੋਕਾਂ ਨੇ ਇਹ ਸਹੂਲਤਾਂ ਨੂੰ ਮੰਨਿਆ ਤੇ ਉਹਨਾਂ ਨੂੰ ਤਕਲੀਫ ਹੋਈ। ਹੋਰ ਕੋਈ ਗੱਲ ਨਹੀਂ ਵੀ ਲੋਕੀ ਤਾਂ ਭਾਰਤੀ ਜਨਤਾ ਪਾਰਟੀ ਤੋਂ ਨਾਲ ਜੁੜ ਰਹੇ ਆ। ਭਾਰਤੀ ਜਨਤਾ ਪਾਰਟੀ ਤੁਹਾਡੇ ਦਰ 'ਤੇ, ਉਹਨਾਂ ਦੇ ਦਰਵਾ ਦਰਾਰ 'ਤੇ, ਉਹਨਾਂ ਦੇ ਘਰੇ ਜਾ ਜਾ ਕੇ ਕਾਰਡ, ਆਪਦੇ ਪਿੰਡ ਜਾ ਕੇ ਜਦੋਂ ਕਾਰਡ ਬਣਨ ਲੱਗ ਗਏ, ਜਦੋਂ ਮੌਕੇ 'ਤੇ ਕਾਰਡ ਦਿੱਤਾ ਗਿਆ, ਉਹਨਾਂ ਦੇ ਇਲਾਜ ਹੋਣ ਲੱਗ ਗਏ ਤਾਂ ਲੋਕ ਖੁਸ਼ ਹੋਣ ਲੱਗ ਗਏ। ਇਸ ਗੱਲ ਦੀ ਤਕਲੀਫ ਹੈ, ਕੋਈ ਰਾਸ਼ਨ ਕਾਰਡ ਕੋਈ ਨਹੀਂ ਕੱਟੇ ਗਏ। ਜੇ ਰਾਸ਼ਨ
ਆਮ ਆਦਮੀ ਪਾਰਟੀ
ਕਹਿ ਰਹੇ ਕਿ ਪਚਵੰਜਾ ਲੱਖ ਰਾਸ਼ਨ ਕਾਰਡ ਕੱਟੇ ਨੇ।
ਮੈਂ ਮੈਂ ਇਸੇ ਗੱਲ ਤੇ ਇੱਕ ਮਿੰਟ, ਇਹ ਮੈਂ ਆ ਰਿਹਾ ਤੁਹਾਡੇ ਕੋਲ, ਇਸੇ ਗੱਲ ਦਾ ਜਵਾਬ ਕੇਵਲ ਜੀ, ਵੈਸੇ ਪੀਸੀ ਅੱਜ ਦੀ ਕੇਵਲ ਸਿੰਘ ਜੀ ਢਿੱਲੋਂ ਸਾਹਿਬ ਕਰ ਰਹੇ ਹੈ, ਪਰ ਮੈਂ ਜਿਹੜਾ ਤੁਸੀਂ ਪ੍ਰਸ਼ਨ ਪੁੱਛਿਆ ਕਿ ਰਾਸ਼ਨ ਚੋਰ, ਬਰਾੜ ਸਾਹਿਬ, ਉਹਦੇ 'ਚ ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਨਾਲ, ਤੁਸੀਂ ਵੀ ਪੁੱਛ ਲਿਓ, ਰਾਸ਼ਨ ਚੋਰ ਕੌਣ ਹੈ?
ਇੱਕ ਮਿੰਟ ਸਰ, ਸਵਾਲ ਸੁਣ ਸਵਾਲ।
ਰਾਸ਼ਨ ਦੇਣ ਵਾਲੇ ਕਿ ਰਾਸ਼ਨ ਬੰਦ ਕਰਨ ਵਾਲੇ? ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ, ਪਹਿਲਾਂ ਇਹ ਸਕੀਮ ਸਟੇਟ ਗਵਰਨਮੈਂਟ ਦਿੰਦੀ ਸੀ ਤੇ ਜਿਸ ਦਿਨ ਤੋਂ ਕਰੋਨਾ ਤੋਂ ਬਾਅਦ ਸੈਂਟਰ ਵੱਲੋਂ ਸਾਰੇ ਦੇਸ਼ ਦੇ ਵਿੱਚ ਰਾਸ਼ਨ ਦੇਣਾ ਸ਼ੁਰੂ ਕੀਤਾ, ਪੰਜਾਬ 'ਚ ਵੀ ਉਹ ਰਾਸ਼ਨ, ਪਹਿਲਾਂ ਪੰਜਾਬ ਦੀ ਸਰਕਾਰ ਸੱਤ ਕਿਲੋਗ੍ਰਾਮ ਰਾਸ਼ਨ ਦਿੰਦੀ ਸੀ ਪਰ ਜੀ, ਪਰ ਫਿਰ ਉਹਨੂੰ ਕੱਟ ਕੇ ਦੋ ਕਿਲੋ ਕੱਟ ਕੇ ਪੰਜ ਕਿਲੋ ਪੰਜ ਕਿਲੋ ਸੈਂਟਰ ਦਾ ਤੇ ਪੰਜ ਕਿਲੋ ਸਟੇਟ ਦਾ, ਤੇ ਅੱਜ ਪਿਛਲੇ ਦੋ ਸਾਲਾਂ ਤੋਂ ਜਿਹੜਾ ਪੰਜ ਕਿਲੋ ਸੀ ਸਟੇਟ ਗਵਰਨਮੈਂਟ ਨੇ ਉਹ ਵੀ ਬੰਦ ਕਰਤਾ। ਰਾਸ਼ਨ ਚੋਰ ਸਟੇਟ ਗਵਰਨਮੈਂਟ ਹੈ ਕਿ ਸੈਂਟਰ ਗਵਰਨਮੈਂਟ? ਇਹ ਸੋ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਇਹ ਹਮੇਸ਼ਾ ਝੂਠ ਦਾ ਜਿਹੜਾ ਕੜਾਹ ਬਣਾ ਕੇ ਉਹਨੂੰ ਸੱਚ 'ਚ ਬਦਲਣ ਦੀ ਇਹਨਾਂ ਦੀ ਬਹੁਤ ਅੱਛੀ ਮਹਾਰਤ ਹੈ। ਸੋ ਆਪ ਚੋਰ ਨੇ ਤੇ ਦੂਜਿਆਂ ਨੂੰ ਚੋਰ ਦੱਸਦੇ ਆ। ਰਾਸ਼ਨ ਬੰਦ, ਪੰਜਾਬੀ ਪੁੱਛਣ ਅੱਜ ਕਿ ਸਾਡਾ ਜਿਹੜਾ ਸਟੇਟ ਗਵਰਨਮੈਂਟ ਦਾ ਰਾਸ਼ਨ ਹੈ ਉਹ ਕਿੱਥੇ ਹੈ? ਸੋ ਇਹ ਤੁਹਾਡੇ ਮਾਧਿਅਮ ਨਾਲ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਹਾਂ। ਛੋਟੇ ਵੀ ਹੁਣ ਤੁਸੀਂ ਪੁੱਛ ਸਕਦੇ।
ਉਹ ਕਹਿ ਰਹੇ ਸੀਗੇ ਪਚਵੰਜਾ ਲੱਖ ਰਾਸ਼ਨ ਕਾਰਡ ਕੱਟੇ ਨੇ, ਇਹ ਕਹਿ ਕੇ ਕਿ ਭਾਈ ਜਿਨ੍ਹਾਂ ਕੋਲ ਕਾਰ ਆ ਗਈ ਜਾਂ ਕਿਸੇ ਦੇ ਘਰੋਂ ਕੋਈ ਨੌਕਰੀ ਕਰਦਾ, ਉਹਨੂੰ ਰਾਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ, ਅਸੀਂ ਕਾਰਡ ਕੱਟ ਰਹੇ ਹਾਂ।
ਇਹ ਮੈਂ ਦੱਸ ਰਿਹਾ ਨਾ ਤੁਹਾਨੂੰ, ਇਹ ਸਾਰਾ ਕੁਝ ਸੈਂਟਰ ਦਾ ਨਹੀਂ, ਕੇ ਵਾਈ ਸੀ ਜਿਹੜੀ ਉਹ ਪੰਜਾਬ ਗੌਰਮੈਂਟ ਕਰ ਰਹੀ ਆ। ਗੱਲ ਕੀ ਹੈ ਕਿ ਗੱਲਾਂ ਦੇ ਵਿੱਚ ਤੁਹਾਡੇ ਲੋਕਾਂ ਦੇ ਰਾਹੀਂ ਇਹ ਬੜੇ ਮਾਹਰ ਨੇ ਆਮ ਆਦਮੀ ਪਾਰਟੀ ਵਾਲੇ, ਗੱਲ ਨੂੰ ਘੁਮਾਉਣ 'ਚ ਔਰ ਗੱਲ ਨੂੰ ਦੂਜੇ ਪਾਸੇ ਦੱਖਣ ਦੱਸਣ ਦੇ ਵਿੱਚ।
ਇਹਦੇ 'ਚ ਜਿਹੜਾ ਸੁਪਰੀਮ ਕੋਰਟ 'ਚ ਕੇਸ ਕੀਤਾ ਸੀ, ਉਹ ਵੀ ਪ੍ਰਸ਼ਾਂਤ ਭੂਸ਼ਣ ਜਿਹੜੇ ਆਮ ਆਦਮੀ ਪਾਰਟੀ ਦੇ ਫਾਊਂਡਰ ਸੀ, ਉਹਨਾਂ ਨੇ ਕੀਤਾ ਸੀ ਇਸ ਵਿਸ਼ੇ ਤੇ ਕੇਸ ਵੀ। ਇਹਨਾਂ ਦੇ ਜਿਹੜੇ ਫਾਊਂਡਰ ਸੀ ਪ੍ਰਸ਼ਾਂਤ ਭੂਸ਼ਣ ਜੀ ਨੇ, ਫੈਕਟ ਕੱਢ ਕੇ ਚੈੱਕ ਕਰ ਲਿਓ। ਔਰ ਜਿਸ ਤਰ੍ਹਾਂ ਢਿੱਲੋਂ ਸਾਹਿਬ ਨੇ ਦੱਸਿਆ ਕਿ ਇਹ ਜਿਹੜਾ ਅਧਿਕਾਰ ਖੇਤਰ ਹੈ, ਪੰਜਾਬ ਗਵਰਨਮੈਂਟ ਦਾ ਅਧਿਕਾਰ ਖੇਤਰ ਹੈ, ਨਾ ਕੱਟੋ ਤੁਸੀਂ, ਤੁਸੀਂ ਨਾ ਕੱਟੋ। ਅਸੀਂ ਤਾਂ ਰਾਸ਼ਨ ਕਾਰਡ ਕਿਸੇ ਦਾ ਕੱਟਣ ਨੂੰ ਨਾ ਸੈਂਟਰ ਗਵਰਨਮੈਂਟ ਨੇ ਕਿਹਾ ਨਾ ਕਹਿਣਾ, ਅਧਿਕਾਰ ਖੇਤਰ ਆਪਣੇ ਦੀ ਵਰਤੋਂ ਕਰੋ।
ਢਿੱਲੋਂ ਸਾਹਿਬ, ਜਿਹੜਾ ਤੁਸੀਂ ਅਹ, ਕੈਂਪ ਵਾਲਾ ਜਿਹੜਾ ਰੌਲਾ ਚੱਲ ਰਿਹਾ, ਉਹਦੇ ਤੇ ਅੱਜ ਕੁਲਦੀਪ ਧਾਲੀਵਾਲ ਵੀ ਫਿਰ ਬੋਲੇ, ਹਾਲਾਂਕਿ ਉਹ ਰੋਜ਼ ਲਗਾਤਾਰ ਉਹਨਾਂ ਦਾ ਕਹਿਣਾ ਹੈ। ਅੱਜ ਧਾਲੀਵਾਲ ਕਹਿੰਦੇ ਇਹ ਤੁਹਾਡਾ ਕੀ ਕੰਮ ਹੈ ਜਾ ਕੇ ਤੁਸੀਂ ਇਹ ਚੀਜ਼ਾਂ ਕਰ ਰਹੇ ਹੋ, ਸਰਕਾਰ ਦਾ ਕੰਮ ਹੈ, ਸਰਕਾਰ ਕਰ ਰਹੀ ਹੈ।
ਮੈਂ ਜਵਾਬ ਦੇਣਾ
ਉਹ ਕਹਿੰਦੇ ਨੇ ਕਿ ਇਹ ਕੌਣ ਹੁੰਦੇ ਆ, ਤੁਹਾਡਾ ਕੋਈ ਅਧਿਕਾਰ ਨਹੀਂ ਹੈ। ਉਹ ਕਹਿੰਦੇ ਵੀ ਸਕੀਮਾਂ ਲਾਗੂ ਕਰਨਾ, ਲੋਕਾਂ ਤੱਕ ਪਹੁੰਚਾਉਣੀ, ਉਹ ਕਹਿੰਦੇ ਸਾਡਾ ਕੰਮ ਹੈ, ਸਰਕਾਰ ਕਰ ਰਹੀ ਹੈ।
ਪਿੰਦਰ ਜੀ, ਇਹਦੇ ਤੇ ਮੈਂ ਜਵਾਬ ਦੇਣਾ ਢਿੱਲੋਂ ਸਾਹਿਬ ਦੇ ਬਿਹਾਫ ਤੇ। ਮੈਂ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਨੂੰ ਤੇ ਦਿੱਲੀ ਤੋਂ ਜਿਹੜੇ ਆਏ ਇਹਨਾਂ ਨੂੰ ਚਲਾਉਣ ਵਾਲੇ, ਇਹਨਾਂ ਦੀਆਂ ਕਠਪੁਤਲੀਆਂ ਨਚਾਉਣ ਵਾਲੇ ਆ, ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੇ ਕਾਰਡਾਂ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਅਸੀਂ ਸੀ ਐਸ ਸੀ ਦੇ ਮਾਧਿਅਮ ਨਾਲ ਜਾ ਕੇ ਬਣਾ ਕੇ ਦੇ ਰਹੇ ਸੀ। ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦਾ ਸਿਰਫ ਪਹਿਲਾਂ ਵੀ ਦੱਸਿਆ ਕਿ ਇੰਨਾ ਰੋਲ ਹੈ ਕਿ ਅਸੀਂ ਉੱਥੇ ਗੁਰਦੁਆਰੇ ਦੇ ਵਿੱਚ, ਮੰਦਿਰ ਦੇ ਵਿੱਚ ਅਨਾਉਂਸਮੈਂਟ ਕਰਾ ਕੇ ਲੋਕਾਂ ਨੂੰ ਅਪੀਲ ਕਰਦੇ ਸੀ ਕਿ ਆਓ, ਜਿਨ੍ਹਾਂ ਦੇ ਕਾਰਡ ਬਣਨ ਵਾਲੇ ਆ, ਕੱਲ੍ਹ ਨੂੰ ਸਾਡੇ ਸੀ ਐਸ ਸੀ ਸੈਂਟਰ ਵਾਲੇ ਲੜਕੇ ਆਉਣਗੇ, ਉਹ ਕਾਰਡ ਬਣਾਉਣਗੇ, ਔਰ ਉੱਥੇ ਮੌਕੇ 'ਤੇ ਕਾਰਡ ਉਹਨਾਂ ਨੂੰ ਸੁਵਿਧਾ ਦਿੱਤੀ ਜਾਂਦੀ ਸੀ। ਇਹ ਇੱਕ ਅਲੱਗ ਵਿਸ਼ਾ ਆ ਗਿਆ, ਕਾਰਡਾਂ ਦਾ ਕੋਈ ਵਿਸ਼ਾ ਨਹੀਂ। ਅੱਜ ਹਾਲਾਤ ਇੱਥੋਂ ਤੱਕ ਪੰਜਾਬ ਦੇ ਪਹੁੰਚ ਚੁੱਕੇ ਹੈ ਕਿ ਭਾਰਤੀ ਜਨਤਾ ਪਾਰਟੀ ਤੋਂ ਸਰਕਾਰ ਪੰਜਾਬ ਦੀ ਪਤਾ ਨਹੀਂ ਇੰਨੀ ਖੌਫ ਜ਼ਿਆਦਾ ਕਿਉਂ ਹੋ ਚੁੱਕੀ ਆ, ਭਾਰਤੀ ਜਨਤਾ ਪਾਰਟੀ ਦੇ ਲੋਕਾਂ ਨੂੰ ਮੀਟਿੰਗ ਤੱਕ ਵੀ ਕਰਨ ਨਹੀਂ ਦਿੱਤੀ ਜਾਂਦੀ। ਕੱਲ੍ਹ ਲੁਧਿਆਣਾ ਦਿਹਾਤੀ ਵੀ ਭਾਰਤੀ ਜਨਤਾ ਪਾਰਟੀ ਦੀ ਇੱਕ ਮੀਟਿੰਗ ਸੀ, ਪੁਲਿਸ ਨੇ ਪੈਲਸ ਵਾਲੇ ਨੂੰ ਫੋਨ ਕਰਕੇ ਪਹਿਲਾਂ ਪੈਲਸ ਵਾਲਾ ਮੁਕਰਾਇਆ, ਬਾਅਦ 'ਚ ਕਹਿੰਦੇ ਮੀਟਿੰਗ ਵੀ ਨਹੀਂ ਕਰ ਸਕਦੇ। ਅੱਜ ਰਾਜਪੁਰੇ ਦੇ ਵਿੱਚ ਸਾਡਾ ਉੱਥੇ ਜਿਹੜਾ ਇਲੈਕਸ਼ਨ ਲੜਿਆ ਜਗਦੀਸ਼ ਜੱਗਾ, ਉਹ ਪਾਰਟੀ ਵੱਲੋਂ ਨਹੀਂ, ਪਿਛਲੇ ਲੰਬੇ ਸਮੇਂ ਤੋਂ ਇੱਕ ਸੰਸਥਾ ਚਲਾ ਰਿਹਾ। ਸੰਸਥਾ ਵੱਲੋਂ ਗਰੀਬਾਂ ਨੂੰ ਰਾਸ਼ਨ ਵੀ ਵੰਡਦਾ ਤੇ ਉਹਨਾਂ ਨੂੰ ਪੈਨਸ਼ਨ ਵੀ ਦਿੰਦਾ। ਅੱਜ ਉਹਨਾਂ ਨੇ ਪੈਨਸ਼ਨ ਵੰਡਣੀ ਸੀ, ਅੱਜ ਉਹਨਾਂ ਨੇ ਉਸ ਰਾਸ਼ਨ ਵੀ ਦੇਣਾ ਸੀ, ਤੇ ਪੰਜਾਬ ਪੁਲਿਸ ਪੰਜਾਬ ਸਰਕਾਰ ਦੀ ਸ਼ਹਿ ਤੇ ਅੱਜ ਸਵੇਰੇ ਉਹਨਾਂ ਨੂੰ ਫੇਰ ਚੁੱਕ ਕੇ ਲੈ ਗਈ। ਇਹਦਾ ਇਹਨਾਂ ਕਾਰਡਾਂ ਦੇ ਨਾਲ ਕਹਿਣ ਤੋਂ ਮਤਲਬ ਹੈ ਕਿ ਭਾਰਤੀ ਜਨਤਾ ਪਾਰਟੀ ਜਿਸ ਤਰ੍ਹਾਂ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਤੱਕ ਅਪਰੋਚ ਕਰ ਰਹੀ ਹੈ, ਅੱਜ ਪੰਜਾਬ ਦੀ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਇਹ ਲੱਗ ਰਿਹਾ ਕਿ ਬੀਜੇਪੀ ਲੋਕਾਂ ਤੱਕ ਜੇ ਇਸ ਤਰ੍ਹਾਂ ਪਹੁੰਚਦੀ ਰਹੀ ਤੇ ਸਾਡਾ ਸੁਪਨਾ ਪੰਜਾਬ 'ਚ ਸਾਫ਼ ਹੋ ਜਾਊਗਾ। ਇਸੇ ਡਰ ਕਰਕੇ ਜਿੰਨੀਆਂ ਚਾਹੇ ਉਹ ਰਾਸ਼ਨ ਚੋਰ ਕਹਿ ਲਓ, ਚਾਹੇ ਡਾਟਾ ਚੋਰ ਕਹਿ ਲਓ, ਇਹ ਸਾਰੀਆਂ ਜਿਹੜੀਆਂ ਇਹ ਝੂਠ ਬੋਲ ਬੋਲ ਕੇ ਮੁੱਖ ਮੰਤਰੀ ਤੇ ਉਹਨਾਂ ਦਾ ਜਿਹੜਾ ਟੋਲਾ ਗੁੰਮਰਾਹ ਕਰ ਰਿਹਾ ਲੋਕਾਂ ਨੂੰ।
ਚੀਮਾ ਸਾਹਿਬ, ਇਹਦੇ 'ਚ ਇੱਕ ਹੋਰ ਕੁਐਸਚਨ ਐਡ ਹੈ ਕਿ ਜ਼ਿਲ੍ਹਾ ਪ੍ਰਧਾਨ ਦੀਆਂ ਗ੍ਰਿਫਤਾਰੀਆਂ ਕ- ਜਾਰੀ ਨੇਗੀਆਂ। ਤੁਸੀਂ ਗਵਰਨਰ ਸਾਹਿਬ ਨੂੰ ਮਿਲੇ ਸੀ, ਉਹਨਾਂ ਵੱਲੋਂ ਹਜੇ ਤੱਕ ਗੱਲਬਾਤ ਨਹੀਂ ਕੀਤੀ ਗਈ ਇਸ ਮਾਮਲੇ 'ਤੇ?
ਮੈਂ ਮੈਂ ਸੌਰੀ, ਮੈਂ ਗੱਲ ਦੇਖੋ, ਗੱਲ ਇਹ ਆ ਕਿ ਜਿਵੇਂ ਚੀਮਾ ਸਾਹਿਬ ਨੇ ਦੱਸਿਆ, ਤੁਸੀਂ ਸਾਰੇ ਇੱਥੇ ਸੂਝਵਾਨ ਪੱਤਰਕਾਰ ਭਰਾ ਇੱਥੇ ਬੈਠੇ ਹੋ, ਮੈਨੂੰ ਇੱਕ ਗੱਲ ਦੱਸੋ ਕਿ ਇਹ ਲੋਕਤੰਤਰ ਤੇ ਡੈਮੋਕ੍ਰੇਸੀ ਦਾ ਘਾਣ ਨਹੀਂ ਹੈਗਾ ਕਿ ਜੇ ਤੁਸੀਂ ਲੋਕਾਂ ਦੇ ਘਰਾਂ 'ਚ ਜਾ ਕੇ, ਪਿੰਡ ਜਾ ਕੇ, ਇੱਕ ਗਰੀਬ ਬਸਤੀ ਆ, ਉਹਦਾ ਕੋਈ ਕਾਰਡ ਨਹੀਂ ਬਣਦਾ, ਉਹਨੂੰ ਕਾਰਡ ਬਣਵਾ ਰਹੇ ਹੋ, ਉਹਦਾ ਇਲਾਜ ਕਰਵਾ ਰਹੇ ਹੋ, ਉਹਨੂੰ ਪੰਜ ਲੱਖ ਦਾ ਬੀਮਾ ਦੇ ਰਹੇ ਹੋ, ਉਹਨੂੰ ਕਾਰਡ ਦੇ ਰਹੇ ਹੋ, ਉਹਦਾ ਕੱਚਾ ਮਕਾਨ ਆ। ਅੱਜ ਮੈਂ ਅੱਜ ਹੀ ਦੇਖ ਰਿਹਾ ਸੀ ਵਿਚਾਰਾ ਲੋਕਾਂ ਦਾ ਇੰਨੇ ਮੀਂਹ ਪਏ ਨੇ, ਉਹ ਇੱਕ ਕਮਰੇ ਦਾ ਮਕਾਨ ਆ, ਉਹਦੇ ਬੱਚੇ ਵੀ ਕਿਤੇ ਬਾਹਰ ਗੁਆਂਢੀ ਦੇ ਘਰੇ ਬੈਠੇ ਨੇ, ਉਹ ਮੀਂਹ ਨਾਲ ਉਹਦਾ ਕਮਰਾ ਚੋ ਰਿਹਾ, ਤੇ ਉਹਦਾ ਜੇ ਛੱਤ ਪੱਕੀ ਹੋ ਜੂਗੀ ਤਾਂ ਉਹਦੇ ਲਈ ਇਹ ਲੋਕਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਅੰਦਰ ਕਰ ਰਹੇ ਆ। ਇਹ ਕੀ ਇਹ ਲੋਕਤੰਤਰ ਆ? ਇਹ ਡੈਮੋਕ੍ਰੇਸੀ ਆ?
ਮੇਰਾ ਸਵਾਲ ਇਹ ਸੀ, ਗਵਰਨਰ ਸਾਹਿਬ ਵੱਲੋਂ ਕੀ ਕਾਰਵਾਈ ਹੈ ਹੁਣ?
ਢਿੱਲੋਂ ਸਾਹਿਬ, ਬਸ।
ਸਾਡੇ ਕੈਂਪ ਅੱਜ ਵੀ ਚੱਲ ਰਹੇ ਆ ਛੋਟੇ ਵੀਰ, ਅਸੀਂ ਹਰ ਪਿੰਡ ਜਾ ਰਹੇ ਹਾਂ ਔਰ ਜਾਂਦੇ ਰਵਾਂਗੇ। ਸਰਕਾਰ ਨੇ ਜਿੰਨਾ ਧੱਕਾ ਕਰਨਾ ਕਰ ਲਵੇ, ਸਾਡਾ ਇੱਕ ਇੱਕ ਵਰਕਰ, ਇੱਕ ਇੱਕ ਲੀਡਰ ਇਹਨਾਂ ਦੇ ਹਰ ਧੱਕੇ ਨੂੰ, ਪਰ ਅਸੀਂ ਪੰਜਾਬ ਤੱਕ ਕੇਂਦਰ ਦੀਆਂ ਸਕੀਮਾਂ ਪਹੁੰਚਾ ਕੇ ਰਵਾਂਗੇ। ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਕਰ, ਕੋਈ ਵੀ ਲੀਡਰ ਇਹਨਾਂ ਦੇ ਧੱਕੇ ਧੁੱਕੇ ਤੋਂ ਡਰਨ ਵਾਲਾ ਨਹੀਂ। ਪੁਲਿਸ ਤੰਤਰ ਤੋਂ ਕਦੇ ਪੰਜਾਬੀ ਡਰਦੇ ਨਹੀਂ।
ਨਾਲੇ ਨਾਲੇ ਅਸੀਂ ਲੋਕਾਂ ਦੇ ਨਾਲ ਖੜੇ ਆ, ਗਰੀਬਾਂ ਦੇ ਨਾਲ ਖੜੇ ਆ।
ਢਿੱਲੋਂ ਸਾਹਿਬ, ਇੱਕ ਫਲੱਡ ਦੇ ਜਿਹੜੇ ਹਾਲਾਤ ਨੇ ਇਸ ਵੇਲੇ ਪੰਜਾਬ ਦੇ ਵਿੱਚ, ਕਿਵੇਂ ਉਸ ਸਥਿਤੀ ਨੂੰ ਦੇਖਦੇ ਹੋ? ਸੈਂਟਰ ਵਾਲੇ ਪਾਸੋਂ ਕੋਈ ਅਹ, ਆਪ ਡਾਇਰੈਕਟਲੀ ਕੋਈ ਮਦਦ ਦੀ ਕੋਈ ਗੱਲ ਕੀਤੀ ਜਾ ਸਕਦੀ ਹੈ? ਇਹਨਾਂ ਲੋਕਾਂ ਨੂੰ ਕਿਵੇਂ ਰਾਹਤ ਦਿੱਤੀ ਜਾਣੀ ਹੈ? ਪੰਜਾਬ ਸਰਕਾਰ ਦੇ ਅਰੇਂਜਮੈਂਟ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਮੈਂ ਤਾਂ ਹਮੇਸ਼ਾ ਕਹਿੰਦਾ, ਹਰੇਕ ਪਿਛਲੇ ਵਾਰੀ ਵੀ ਜਦੋਂ ਫਸਲਾਂ ਦਾ ਆਇਆ, ਸੈਂਟਰ ਸਰਕਾਰ ਨੇ ਕਿਸਾਨਾਂ ਨੂੰ ਮਦਦ ਭੇਜੀ, ਉਹ ਮਦਦ ਨਹੀਂ ਪਹੁੰਚੀ। ਇਹ ਸਰਕਾਰ ਜਿਹੜੀ ਹੈਗੀ ਆ, ਇਹ ਗੱਲਾਂ ਵਾਲੀ ਸਰਕਾਰ ਆ। ਜਿਵੇਂ ਚੀਮਾ ਸਾਹਿਬ ਨੇ ਕਿਹਾ, ਗੱਲਾਂ ਤਾਂ ਬਹੁਤ ਕਰਦੇ ਆ ਪਰ ਇਹ ਕੰਮ ਨਹੀਂ ਕਰਦੇ। ਹੁਣ ਵੀ ਜਿਹੜੇ ਹੜ੍ਹਾਂ ਦੀ ਗੱਲ ਆ ਤਾਂ ਸੈ ਕੇਂਦਰ ਵੱਲ ਅਸੀਂ ਵੀ ਗੱਲ ਕਰ ਰਹੇ ਹਾਂ, ਪੰਜਾਬ ਜਿਹੜਾ ਬੀਜੇਪੀ ਪੰਜਾਬ ਦਾ ਇਕਾਈ ਆ, ਅਸੀਂ ਵੀ ਗੱਲ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਤਬਾਹੀ ਆਈ ਪਈ ਆ। ਤਾਂ ਹੀ ਮੈਂ ਕਹਿੰਦਾ ਕਿ ਪੰਜਾਬ ਸਰਕਾਰ ਕੀ ਕਰ ਰਹੀ ਆ? ਜਿਹੜੀ ਪਹਿਲ ਸਰਕਾਰ ਆ ਉਹ ਨਹੀਂ ਕਰ ਰਹੀ। ਸੈਂਟਰ ਸਰਕਾਰ ਮੋਦੀ ਸਾਹਿਬ ਨੇ ਪਹਿਲਾਂ ਵੀ ਜਦੋਂ ਫਲੱਡ ਆਏ, ਕਿਸਾਨਾਂ ਦੀਆਂ ਫਸਲਾਂ ਖਰਾਬ ਹੋਈਆਂ, ਉਦੋਂ ਵੀ ਮੁਆਵਜ਼ੇ ਭੇਜੇ। ਇਹ ਤਾਂ ਕਹਿੰਦੇ ਸੀ ਅਸੀਂ ਮੁਰਗੀਆਂ ਦੇ ਵੀ ਦੇਵਾਂਗੇ, ਅਸੀਂ ਬੱਕਰੀਆਂ ਦੇ ਵੀ ਦੇਵਾਂਗੇ। ਹੁਣ ਤਾਂ ਲੋਕਾਂ ਦੇ ਫਸਲਾਂ ਦੇ ਨਹੀਂ ਦਿੰਦੇ। ਤਾਂ
ਜਗ੍ਹਾ ਜਗ੍ਹਾ ਮੰਤਰੀ ਇਹਨਾਂ ਨੇ ਲਾਏ ਹੋਏ ਆ ਜੀ, ਮੰਤਰੀ ਹਲਕਿਆਂ 'ਚ, ਇਲਾਕਿਆਂ 'ਚ ਜਾ ਰਹੇ ਆ, ਫਲੱਡ ਵਾਲੇ ਇਲਾਕਿਆਂ 'ਚ, ਕਿਵੇਂ ਦੇਖਦੇ ਹੋ ਇਹ?
ਤੇ ਮੰਤਰੀ ਕੀ ਕਰ ਮੰਤਰੀ ਕੀ ਕਰ ਰਹੇ? ਕਿਸ਼ਤੀਆਂ ਲੈ ਕੇ ਦੇ ਰਹੇ ਆ, ਕਿਸ਼ਤੀਆਂ ਲੈ ਕੇ ਜਾ ਰਹੇ ਆ। ਮੰਤਰੀ ਲੋਕਾਂ ਨੂੰ ਰਾਹਤ ਦੇਣ, ਲੋਕਾਂ ਦੇ ਨਾਲ ਖੜਨ, ਤੇ ਜਿਹੜੇ ਜਿਹੜੇ ਪਹਿਲਾਂ ਫਲੱਡ ਤੋਂ ਪਹਿਲਾਂ ਕੰਮ ਕਰਨੇ ਚਾਹੀਦੇ ਆ, ਜਿਹੜੇ ਆਪਣੇ ਨਦੀਆਂ ਨਾਲੇ ਉਹ ਸਾਫ਼ ਹੋਣੇ ਚਾਹੀਦੇ ਆ। ਇਹ ਹਮੇਸ਼ਾ ਹੀ ਗੱਲਾਂ ਕਰਦੇ ਆ, ਕਰਦੇ ਕੁਛ ਨਹੀਂ। ਇਹ
ਤੁਹਾਨੂੰ ਲੱਗਦਾ ਕਿ ਪਹਿਲਾਂ ਤਿਆਰੀ ਨਹੀਂ ਹੋ ਪਾਈ?
ਨਹੀਂ ਤਿਆਰੀ ਹੋਈ ਪਾਈ। ਜੇ ਤਿਆਰੀ ਪਹਿਲਾਂ ਵੀ ਨਹੀਂ ਹੋਈ ਪਾਈ ਹੋ ਹੋ ਪਾਈ ਤਾਂ ਤਿਆਰੀ ਹੁਣ ਵੀ ਨਹੀਂ। ਵਿਚਾਰਾ ਮੈਂ ਦੇਖਦਾ ਕਿ ਹੁਣ ਜਦੋਂ ਪਿੰਡ ਜਾਂਦੇ ਆ ਪਿੰਡਾਂ 'ਚ, ਤੁਹਾਡੇ ਮੀਡੀਆ ਰਾਹੀਂ ਅਸੀਂ ਦੇਖਦੇ ਆ, ਲੋਕੀ ਕਹਿੰਦੇ ਸਾਡੇ ਕੋਲ ਤਾਂ ਕੋਈ ਆਇਆ ਨਹੀਂ ਜੀ, ਸਰਕਾਰ ਦਾ ਕੋਈ ਬੰਦਾ ਨਹੀਂ ਆਇਆ।